ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਜੰਡਵਾਲੇ ਦੇ ਵਿੱਚ। ਜੰਡਵਾਲਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਫਾਰਮਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਗਾਂ ਵਿਕਾਊ ਆ ਮਿੱਤਰੋ, ਬਹੁਤ ਚੰਗੇ ਦੁੱਧ ਦੀ ਮਾਲਕਣ। ਮੈਂ ਹੀ ਬਾਈ ਹੁਣਾਂ ਦਾ ਮਿੰਨੀ ਫਾਰਮ ਬਣਾਇਆ ਹੋਇਆ ਇੱਕ, ਜਿਹਦੇ ਵਿੱਚ ਮੰਨ ਲਓ 15 ਤੋਂ 20 ਜਾਨਵਰਾਂ ਦਾ ਰਹਿਣ ਬਸੇਰਾ। ਬਾਈ ਹੁਣੀ ਆਪਦੀਆਂ ਵੱਛੀਆਂ ਤਿਆਰ ਕਰਦੇ ਹੋ ਜਦੋਂ ਰੋਕ ਲਾ ਪਿਊਜ਼ ਕਰ ਵੱਛੀਆਂ ਜਾਨਵਰ ਜਦੋਂ। ਅੱਛਾ, ਗਾਂ ਵਿਖਾਉਣੀ ਆ ਤੁਹਾਨੂੰ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਦੇ ਵਿੱਚੋਂ, ਜਿਸ ਫਾਰਮ ਦੇ ਵਿੱਚ ਮੈਂ ਮੌਜੂਦ ਆ। ਬਾਈ ਹੁਣਾਂ ਦੇ ਆ 15-20 ਗਾਵਾਂ ਦਾ ਸੈਟਅਪ ਆ ਤੇ ਬਾਈ ਹੁਣੀ ਮਗਰ ਆਪਦੀਆਂ ਹੀਫਰ, ਆਪਦੀਆਂ ਬਰੀਡ ਜਿਹੜੀ ਤਿਆਰ ਕਰ ਲੈਂਦੇ ਆ। ਉਹਨਾਂ ਦੇ ਨਾਲ ਜਾਨਵਰ ਜਿਹੜਾ ਅੱਗੇ ਜਦੋਂ ਵਾਧਾ ਹੋ ਜਾਂਦਾ ਜਾਨਵਰਾਂ ਦੇ ਵਿੱਚ ਤੇ ਉਦੋਂ ਬਾਈ ਇੱਕ ਅੱਧੀ ਗਾਂ ਵੇਚ ਦਿੰਦੇ ਆ। ਤੇ ਆਪਣੀ ਅਸਲੀ ਕਮਾਈ ਵੀ ਬਾਈ ਮੈਂ ਨਾ ਇਹੀ ਆ ਵੀ ਜਿਹੜਾ ਆਪਾਂ ਪਸ਼ੂ ਇੱਕ ਅੱਧਾ ਕੱਢ ਲੈਂਦੇ। ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ ਜੀ, ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਆਪਣਾ ਨਾਮ ਦੱਸ ਦੀ ਕਿਹੜਾ?
ਸੁਖਪ੍ਰੀਤ ਸਿੰਘ ਬਾਈ।
ਸੁਖਪ੍ਰੀਤ ਸਿੰਘ। ਸੁਖਪ੍ਰੀਤ ਬਾਈ, ਅੱਜ ਆਪਾਂ ਵੇਚਣੀ ਆ ਗਾਂ ਇੱਕ, ਹਨਾ?
ਹਾਂਜੀ।
ਪਹਿਲਾਂ ਤੇ ਤਾਂ ਇਹ ਦੱਸ ਦੇ ਸੂਆ ਕਿੰਨਵਾਂ ਵੀਰੇ?
ਇਹ ਤੀਜੇ ਸੂਏ ਸੂਈ ਐ ਐਤਕੀ ਬਾਈ।
ਤੀਜੇ ਸੂਏ ਸੂਈ ਆ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਇਹਨੂੰ?
ਇਹ ਕੱਲ੍ਹ ਸੂਈ ਆ ਜੀ।
ਕੱਲ ਸੂਈ ਆ।
ਹਾਂਜੀ।
ਕਿੰਨੇ ਬੋਲੇ ਦੀ ਸਟਾਰਟਿੰਗ ਕਰਤੀ ਇਹਨੇ?
ਬੋਲਾ ਹਜੇ ਆਪਾਂ ਕਿਵੇਂ 10 ਕੁ ਲੀਟਰ ਹੀ ਕੱਢਿਆ, ਤੇ ਐਤਕੀ ਥੋੜ੍ਹਾ ਜਿਹਾ 5 ਕੁ ਦਿਨ ਪਹਿਲਾਂ ਸੂਪੀ ਇਹ।
ਹੂੰ। ਕੱਚੀ ਸੂਪੀ ਥੋੜੀ ਨਾ।
ਹਾਂਜੀ।
ਹੂੰ,
ਦੁੱਧ 25 ਪਲੱਸ ਜਾਊਗੀ।
ਠੀਕ ਆ ਬਾਈ।
ਹਾਂਜੀ।
ਪਹਿਲਾਂ ਵੀ ਦਿੰਦੀ ਰਹੀ ਇਹਨਾਂ ਨੂੰ?
ਹਾਂਜੀ ਹਾਂਜੀ, ਇਹ ਆਪਣੀ ਨੈਸ਼ਨਲ ਦੀ ਸਬਸਿਡੀ ਪਾਸ ਆ ਇਹ ਗਾਂ।
ਇਹ ਨੈਸ਼ਨਲ ਦੀ ਸਬਸਿਡੀ ਪਾਸ ਆ ਗਾਂ।
ਹਾਂਜੀ ਹਾਂਜੀ ਹਾਂਜੀ, ਦੁੱਧ ਦੀ ਫੁੱਲ ਗਰੰਟੀ ਆਪਣੀ।
ਠੀਕ ਆ ਬਾਈ, ਠੀਕ ਆ, ਠੀਕ ਆ ਵੱਡੇ ਬਾਈ, ਠੀਕ ਆ।
ਹਾਂਜੀ।
ਅੱਛਾ, ਇੱਕ ਗੱਲ ਹੋਰ, ਜਿਹੜੇ ਨੇ ਮੰਨ ਲਾ ਚੋਣ ਚਾਣਾ ਮਸ਼ੀਨੀ ਚਵਾਈ ਤੇ ਕਿ ਹੱਥੀਂ ਚਵਾਈ ਤੇ?
ਨਹੀਂ, ਆਪਾਂ ਮਸ਼ੀਨ 'ਤੇ ਚੋਣੇ ਆ ਬਈ, ਹੱਥੀਂ ਵੀ ਚਵਾ ਲੈਂਦੀ, ਹੁਣ ਹੱਥੀਂ ਕੱਢਿਆ ਬੋਲਾ ਆਪਾਂ।
ਹਾਂ, ਵੀ ਮੰਨ ਲਾ ਕੋਈ ਕਈ ਵਾਰੀ ਇਹ ਹੁੰਦਾ ਨਾ, ਮਸ਼ੀਨੀ ਵਾਲੀ ਚਵਾਈ ਵਾਲੀ ਜਿਹੜੀ ਗਾਂ ਹੁੰਦੀ ਉਹ ਹੱਥੀਂ ਟਿਕਦੀ ਨਹੀਂ।
ਹੈਲਦੀ ਨਹੀਂ, ਨਹੀਂ ਨਹੀਂ।
ਮੈਂ ਤਾਂ ਕਹਿਣਾ ਵੀ ਆਪਾਂ ਇਹ ਹੱਥੀਂ ਵੀ ਗਜਾਈ ਹੋਈ ਆ।
ਹਾਂਜੀ ਹਾਂਜੀ, ਹੱਥੀਂ ਵੀ ਗਜਾਈ ਹੈ।
ਹਾਂ ਬਸ ਠੀਕ ਆ ਵੀਰੇ। ਅੱਛਾ, ਜੇ ਕੋਈ ਅੱਜ ਭਰਾ ਲਿਆ ਜਾਵੇ ਇਹ ਆਪਣੇ ਕੋਲ, ਆਪਾਂ ਕਿੰਨੇ ਦੀ ਦੇ ਦਿਆਂਗੇ?
ਇਹ ਆਪਾਂ ਮੁੱਲ ਤਾਂ ਇਹਦਾ 1.10 ਰੱਖਿਆ, ਬਾਕੀ ਕੋਈ ਗੱਲ ਨਹੀਂ, ਮੌਕੇ 'ਤੇ ਆਪਾਂ ਜੋ ਕਿ ਵੀਰ ਆਪਣੇ ਨਾਲ ਕੰਟੈਕਟ ਕਰੂਗਾ, ਆਪਾਂ ਮਾਣ ਤਾਨ ਜ਼ਰੂਰ ਕਰਾਂਗੇ ਮੌਕੇ 'ਤੇ ਉਹਦਾ।
ਹਾਂ ਜੀ, ਠੀਕ ਆ ਵੱਡੇ ਬਾਈ। ਵੀ ਮੰਨ ਲਓ ਕਹਿਣ ਤੋਂ ਬਾਅਦ ਜਦੋਂ ਕੋਈ ਆਊਗਾ ਇੱਥੇ, ਆਪਾਂ ਜਿੰਨੇ ਦਾ ਸੌਦਾ ਅਗਲੇ ਨੂੰ ਪੁੱਗੂਗੀ ਉਸ ਹਿਸਾਬ ਤੇ ਤੈਅ ਬਹਿ ਜਾਂਦੀ ਹੁੰਦੀ, ਕਿਉਂਕਿ ਸੌਦਾ ਤਾਂ ਉਦੋਂ ਹੁੰਦਾ ਜਦੋਂ 500 ਦਾ ਤਲੀ ਤੇ ਹੋਵੇ, ਹਨਾ ਬਾਈ?
ਹਾਂਜੀ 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 ਹਾਂਜੀ, ਉਸ ਹਿਸਾਬ ਨਾਲ ਡੀਲ ਕਰ ਲਾਂਗੇ। ਹਾਂਜੀ ਹਾਂਜੀ ਹਾਂਜੀ
ਉਹਨਾਂ ਚਿਰ ਤਾਂ ਗੱਲਾਂ ਮੈਂ ਵੀ ਕਹੂੰ ਇੰਨੇ ਦੀ ਦੇ ਦੇ, ਓਨੇ ਦੀ ਦੇ ਦੇ, ਓਨਾ ਚਿਰ ਸੋਈ ਸੌਦੇ ਨਹੀਂ ਹੁੰਦੇ। ਅੱਛਾ, ਸੂਆ ਤੀਜਾ ਸੂਈ ਹੈ ਵੀਰੇ?
ਹਾਂ, ਸਹੀ ਗੱਲ ਹੈ। ਤੀਜਾ ਸੂਈ ਆ ਬਈ।
ਤੀਜਾ ਸੂਆ ਸੂਈ ਆ।
ਹਾਂਜੀ।
ਕਿਆ ਬਾਤ ਹੈ। ਸੀਮਨ ਚੰਗਾ ਹੀ ਭਰਾਇਆ ਲੱਗਦਾ ਸੀ ਮੈਨੂੰ, ਹਨਾ?
ਸੀਮਨ ਦਾ ਵਧੀਆ ਭਰਾਇਆ ਸੀ ਬੱਚਾ ਮਗਰ।
ਹਾਂ, ਭਰਾ ਗਿਆ ਬੱਚਾ ਹੈ।
ਹਾਂਜੀ,
ਚਲੋ ਬੱਚਾ ਕੋਈ ਗੱਲ ਨਹੀਂ ਬਾਈ, ਇਹਨਾਂ ਨੇ ਵੀ ਆਉਣਾ ਕਰਮ ਵਾਲਿਆਂ ਨੇ, ਹਨਾ?
ਸਹੀ ਹੈ।
ਇਹਨਾਂ ਦਾ ਵੀ ਬਾਈ ਰੱਬ ਨੇ ਜੂਨ ਦਿੱਤੀ ਆ। ਲੈ ਬਾਈ ਠੀਕ ਆ। ਹੁਣ 25 ਕਿਲੋ ਦੁੱਧ ਦੀ ਆਪਾਂ ਮੰਨ ਲਾ ਇਹਦੀ ਗਰੰਟੀ ਦੇ ਸਕਦੇ ਆ, ਹਨਾ?
ਫੁੱਲ ਗਾਰੰਟੀ, ਘੱਟ ਹੀ ਸੂਈ ਕਰਕੇ ਥੋੜ੍ਹਾ ਜਿਹਾ, ਜਿਵੇਂ ਕੋਈ ਸੇਵਾ ਕਰੂਗਾ ਵੀਰ ਤੇ ਦੁੱਧ ਗਾਰੰਟੀ ਆਪਣੀ ਫੁੱਲ ਆ ਦੁੱਧ ਦੀ।
ਹੂੰ, ਲੇਵਾ ਘੱਟ ਥੋੜਾ। ਹਾਂ ਠੀਕ ਆ ਵੱਡੇ ਬਾਈ, ਠੀਕ ਆ ਵੀਰੇ। ਤੇ ਵੱਡੇ ਬਾਈ ਨੰਬਰ ਕਿਹੜੇ ਤੇ ਗੱਲਬਾਤ ਕਰੀਏ?
ਨੰਬਰ ਆਪਣਾ 98154
98154 530 74, 98154 53074, ਹਨਾ?
53074। 74। ਹਾਂਜੀ।
ਠੀਕ ਆ ਬਈ। ਲੈ ਆਈ ਬਈ ਮੋੜ ਲਈ। ਇਸ ਨੰਬਰ ਤੇ ਬਾਈ ਨਾਲ ਕਰ ਲਿਓ ਮਿੱਤਰੋ ਤੁਸੀਂ ਰਾਬਤਾ ਕਾਇਮ। ਨੰਬਰ ਆਪਾਂ ਬਾਈਆਂ ਦਾ ਲਾਤਾ ਸਕਰੀਨ ਦੇ ਉੱਤੇ। ਅੱਛਾ, ਹੁਣ ਘਰ ਕਿਹੜੇ ਦੇ ਵਿੱਚ ਆਉਣ? ਜਿਵੇਂ ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ, ਰੇਂਜ ਦੀ ਦਿੱਕਤ ਆ ਜਾਂਦੀ, ਜਾਂ ਕਈ ਵਾਰੀ ਆਪਾਂ ਉਂਝ ਹੀ ਕਿਤੇ ਗਏ ਹੁੰਦੇ ਤਾਂ ਆਪਣਾ ਫੋਨ ਨਾ ਮਿਲੇ, ਫਿਰ ਅਗਲੇ ਨੂੰ ਨਾ ਪਿੰਡ ਦੇ ਵਿੱਚ ਮੁੜਨਾ ਔਖਾ ਹੋ ਜਾਂਦਾ ਵੀ ਅਗਲਾ ਚੱਲ ਕੇ ਆਇਆ ਹੁੰਦਾ, ਕੀ ਪੁੱਛ ਕੇ ਆਇਆ।
ਜਦੋਂ ਆਪਣੇ ਪਿੰਡ 'ਚ ਐਂਟਰ ਹੋ ਗਏ, ਆਪਣੇ ਮੇਨ ਇੱਕ ਚੌਂਕ ਹੀ ਪੈਂਦਾ ਫਰੰਟ ਤੇ, ਉੱਥੋਂ ਖੱਬੇ ਹੱਥ ਮੁੜ ਕੇ ਫਿਰਨੀ ਫਿਰਨੀ ਤੁਰ ਆਉਣਾ, ਨੇੜੇ ਆਪਣੇ ਗੁਰਦੁਆਰਾ ਸਾਹਿਬ ਆ।
ਹਾਂ ਜੀ, ਠੀਕ ਹੈ ਜੀ।
ਬਾਕੀ ਰਣਜੀਤ ਸਿੰਘ ਡੇਅਰੀ ਵਾਲੇ ਦਾ ਨਾਮ ਪੁੱਛ ਲੈਣਾ ਬੰਦਾ।
ਰਣਜੀਤ ਸਿੰਘ ਡੈਰੀ ਵਾਲੇ ਦੇ ਘਰੇ ਜਾਣਾ ਪੱਕਾ ਗੱਲ ਮੁੱਕੀ।
ਹਾਂਜੀ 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 ਹਾਂਜੀ।
ਠੀਕ ਹੈ ਬਾਈ, ਤੇ ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ, ਅਗਲੀ ਕਾਰਵਾਈ ਲਈ ਤੁਸੀਂ ਹਾਜ਼ਰ ਹੋਵੋ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਸੀ, ਜਲਦ ਮਿਲਦੇ ਰਹਿੰਦੇ ਆ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ। ਤੁਸੀਂ।